ਅੱਜ ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੁੰਦਾ, Punjab 'ਚ ਬੈਠੇ ਪੰਜਾਬੀਆਂ ਦਾ, ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਦਾ, ਸਾਰਿਆਂ ਦਾ, ਉਹਨਾਂ ਦਾ ਜਿਨ੍ਹਾਂ ਨੇ ਇਸ ਸਾਡੀ ਬੜੀ ਔਖੀ ਲੜਾਈ ਵਿੱਚ, ਔਖੇ ਸਮੇਂ ਵਿੱਚ ਮੇਰਾ, ਮੇਰੇ ਫੈਮਿਲੀ ਦਾ ਔਰ ਖਾਸ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਸਾਥ ਦਿੱਤਾ। ਅੱਜ ਇੱਕ 8 ਸਾਲ ਪੁਰਾਣੇ ਮੁਕੱਦਮੇ ਵਿੱਚ, ਜਿਹਦੇ ਵਿੱਚ ਅਸੀਂ ਸੁਪਰੀਮ ਕੋਰਟ ਜਾ ਕੇ ਸੁਪਰੀਮ ਕੋਰਟ ਦੇ ਕਨਸਟੀਟਿਊਸ਼ਨ ਬੈਂਚ ਵੱਲੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਸਮਨਿੰਗ ਨੂੰ ਕੁਐਸ਼ ਕਰਨ ਤੋਂ ਬਾਵਜੂਦ Punjab ਪੁਲਿਸ ਨੇ ਜਿਸ ਕੇਸ ਵਿੱਚ ਸਾਨੂੰ ਗ੍ਰਿਫਤਾਰ ਕੀਤਾ ਸੀ, ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਸਾਨੂੰ ਉਸ ਝੂਠੇ ਮੁਕੱਦਮੇ ਵਿੱਚ ਰੈਗੂਲਰ ਬੇਲ ਦਿੱਤੀ ਹੈ। ਮੈਂ ਅਕਸਰ ਕਹਿੰਦਾ ਰਿਹਾ, ਜਦੋਂ ਮੇਰੇ ਫਾਦਰ ਦੀ ਅਰੈਸਟ ਹੋਈ ਸੀ, ਮੈਂ ਉਦੋਂ ਵੀ ਕਿਹਾ ਸੀਗਾ ਕਿ ਜਿਸ ਦਿਨ ਸਾਨੂੰ ਮੌਕਾ ਮਿਲੂਗਾ, ਜਿਸ ਦਿਨ ਅਸੀਂ ਆਪਣੀ ਦਲੀਲ ਇੱਕ ਕੋਰਟ ਦੇ ਅੱਗੇ ਪੇਸ਼ ਕਰਾਂਗੇ, ਮੈਨੂੰ ਯਕੀਨ ਹੈ ਉਸ ਦਿਨ ਸਾਨੂੰ ਬੜੀ ਵੱਡੀ ਰਾਹਤ ਮਿਲੂਗੀ। ਗ੍ਰਿਫਤਾਰੀ ਦਾ ਕਾਰਨ ਕੀ ਸੀ? ਇਹ ਜਿਹੜਾ ਮੁਕੱਦਮਾ ਹੈ NDPS ਦਾ 2015 ਦਾ, 8.5 ਸਾਲ ਪੁਰਾਣਾ, ਜਿਹਦੇ 'ਚ ਅਸੀਂ ਸੁਪਰੀਮ ਕੋਰਟ ਤੋਂ ਜਿੱਤੇ ਹੋਏ ਹਾਂ, ਸੁਪਰੀਮ ਕੋਰਟ ਦੀ ਆਰਡਰ ਸਾਡੇ ਹੱਕ ਵਿੱਚ ਹੈ। ਇਹ ਜਿਹੜਾ ਮੁਕੱਦਮਾ ਹੈ, ਅਸਲ ਵਿੱਚ ਇਹ ਅੱਖਾਂ ਤੇ ਪਰਦਾ ਹੈ। ਅਸਲੀਅਤ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ 'ਚ ਬੰਦ ਕਰਨ ਦੀ ਉਹਨਾਂ ਦੀ ਆਵਾਜ਼ ਹੈ, ਕਿਉਂਕਿ ਮੇਰੇ ਫਾਦਰ ਨੇ ਹਮੇਸ਼ਾ Punjab, ਪੰਜਾਬੀਅਤ ਔਰ ਖਾਸ ਕਰਕੇ ਸਿੱਖਾਂ ਦੀ ਗੱਲ ਕੀਤੀ ਹੈ। ਅੱਜ ਇੱਕ ਪਾਸੇ ਤਾਂ ਖੁਸ਼ੀ ਦਾ ਦਿਨ ਹੈ ਕਿ ਸੱਚ ਸਾਹਮਣੇ ਆਇਆ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਬੜੇ ਸੰਗੀਨ ਕੇਸ ਵਿੱਚ ਅੱਜ ਹਾਈ ਕੋਰਟ ਨੇ ਬੇਲ ਦਿੱਤੀ। ਮੈਨੂੰ ਬੜੀ ਖੁਸ਼ੀ ਸੀ ਇਸ ਗੱਲ ਦੀ, ਲੇਕਿਨ ਦੂਜੇ ਪਾਸੇ ਸਾਨੂੰ ਖਬਰ ਮਿਲੀ ਕਿ ਅੱਜ Punjab ਸਰਕਾਰ ਨੇ ਪੰਜਵਾਂ ਮੁਕੱਦਮਾ ਦਰਜ ਕੀਤਾ। ਪਿਛਲੇ 2 ਸਾਲਾਂ ਦੀ ਸਰਕਾਰ ਵਿੱਚ ਸੁਖਪਾਲ ਸਿੰਘ ਖਹਿਰਾ ਤੇ ਪੰਜ ਮੁਕੱਦਮੇ ਦਰਜ ਹੋ ਚੁੱਕੇ ਨੇ। ਅੱਜ ਨਵਾਂ ਪਰਚਾ 4 ਤਰੀਕ, 4 ਜਨਵਰੀ 2024 ਦਾ ਪਰਚਾ ਅੱਜ ਸਵੇਰੇ ਦਰਜ ਕਰਕੇ ਉਹਨਾਂ ਨੂੰ ਨਾਭਾ ਤੋਂ ਕਪੂਰਥਲਾ ਲਿਜਾਇਆ ਜਾ ਰਿਹਾ। ਨਵਾਂ ਮੁਕੱਦਮਾ ਨਾ ਹੀ ਕਿਸੇ ਵੈਬਸਾਈਟ ਤੇ ਅਪਲੋਡ ਕੀਤਾ ਗਿਆ ਹੈ। ਇਹਦੇ ਵਿੱਚ ਕੀ ਲਿਖਿਆ ਗਿਆ ਹੈ, ਕੀ ਇਲਜ਼ਾਮ ਲਾਏ ਗਏ ਨੇ ਸਾਡੇ ਤੇ, ਫਿਲਹਾਲ ਦੀ ਘੜੀ ਮੈਨੂੰ ਇਸ ਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ। ਮੈਂ ਤੁਹਾਡੇ ਸਾਰਿਆਂ ਅੱਗੇ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਇਸ ਸਮੇਂ ਵਿੱਚ ਤੁਸੀਂ ਸਾਰੇ ਆਪਣੇ ਦਿਲ ਵਿੱਚ ਜਾਣਦੇ ਸੀ ਕਿ ਸੁਖਪਾਲ ਸਿੰਘ ਖਹਿਰਾ ਬੇਕਸੂਰ ਹੈ ਤੇ ਜੇ ਜੋ ਵੀ ਕੁਝ ਪਿਛਲੇ 3-4 ਮਹੀਨਿਆਂ ਵਿੱਚ ਉਹਨਾਂ ਨਾਲ ਹੋਇਆ, ਇਹ ਸਿਆਸੀ ਬਦਲਾਖੋਰੀ ਹੈ। ਮੈਂ ਇਹਨਾਂ ਨੂੰ ਹੁਣ ਪਰਚੇ ਨਹੀਂ ਮੰਨਦਾ। ਮੈਂ ਸਮਝਦਾ ਕਿ Punjab ਸਰਕਾਰ ਸੁਖਪਾਲ ਸਿੰਘ ਖਹਿਰਾ ਨੂੰ ਮੈਡਲ ਦੇ ਰਹੀ ਹੈ। ਜਿਹੜਾ ਇਹ ਨਵਾਂ ਮੁਕੱਦਮਾ ਹੈ, ਇਹ ਸਰਾਸਰ ਝੂਠਾ ਹੈ। ਮੇਰੇ ਫਾਦਰ ਤਾਂ ਪਿਛਲੇ 3 ਮਹੀਨਿਆਂ ਤੋਂ ਜੇਲ੍ਹ 'ਚ ਬੈਠੇ ਨੇ। 195 ਏ ਧਾਰਾ ਲਾ ਕੇ ਅੱਜ ਉਹਨਾਂ ਨੂੰ ਨਾਭੇ ਤੋਂ ਕਪੂਰਥਲੇ ਲੈ ਕੇ ਜਾਇਆ ਜਾ ਰਿਹਾ ਕਿ ਜੀ ਅਸੀਂ ਤਫਤੀਸ਼ ਕਰਨੀ ਹੈ ਨਵੇਂ ਮੁਕੱਦਮੇ ਦੀ। ਮੈਂ ਆਪਣੇ ਫਾਦਰ ਵੱਲੋਂ ਔਰ ਆਪਣੇ ਸਾਰੀ ਫੈਮਿਲੀ ਵੱਲੋਂ ਤੁਹਾਨੂੰ ਯਕੀਨ ਦਿਵਾਉਣਾ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਚੜ੍ਹਦੀ ਕਲਾ 'ਚ ਹਾਂ। ਅਸੀਂ ਡਰੇ ਨਹੀਂ ਹੈ, ਅਸੀਂ ਘਬਰਾਏ ਨਹੀਂ ਹੈ। ਇਹੋ ਜਿਹੇ 100 ਪਰਚੇ ਜੇ ਭਗਵੰਤ ਮਾਨ ਦਰਜ ਕਰੂਗਾ, ਅਸੀਂ 100 ਦੇ 100 ਮੁਕੱਦਮਿਆਂ ਤੇ ਉਹਨਾਂ ਨਾਲ ਲੜਾਂਗੇ ਤੇ ਮੈਨੂੰ ਯਕੀਨ ਹੈ ਕਿ ਇੱਕ ਦਿਨ ਆਉਣ ਵਾਲੇ ਕੁਝ ਦਿਨਾਂ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਜੇਲ੍ਹ ਚੋਂ ਬਾਹਰ ਆਉਣਗੇ ਤੇ ਨਾਲ ਸੱਚ ਵੀ ਬਾਹਰ ਆਊਗਾ। ਤੁਹਾਡੇ ਸਾਰਿਆਂ ਦਾ, ਭੁਲੱਥ ਵਾਲਿਆਂ ਦਾ ਖਾਸ ਕਰਕੇ ਸਾਡੇ ਤੇ ਯਕੀਨ ਕਰਨ ਦਾ, ਸਾਡੇ ਤੇ ਭਰੋਸਾ ਰੱਖਣ ਦਾ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।